ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Congress ਪਾਰਟੀ ਦੀ ਹਾਈ ਕਮਾਨ ਦਾ ਵੱਡਾ ਐਕਸ਼ਨ। ਇੱਕ ਪਾਸੇ ਰਾਜਾ ਵੜਿੰਗ ਨੂੰ ਸੁਨੇਹਾ ਲਗਾ ਦਿੱਤਾ ਗਿਆ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅੱਸੀ ਨਵੇਂ ਚਿਹਰੇ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਣਗੇ, ਯਾਨੀ ਕਿ ਪੁਰਾਣੇ ਚਿਹਰਿਆਂ ਦੇ ਪੱਤੇ ਕੱਟ ਦਿੱਤੇ ਗਏ ਨੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ, ਅਤੇ ਇਹ ਵੀ ਆਰਡਰ ਦੇ ਦਿੱਤਾ ਗਿਆ ਹੈ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਕਿ ਕੋਈ ਵੀ ਆਪਣੇ ਆਪ ਨੂੰ ਸੈਲਫ ਡਿਕਲੇਅਰਡ ਨਾ ਕਰੇ ਐਜ਼ ਏ ਮੁੱਖ ਮੰਤਰੀ ਦੀ ਕੁਰਸੀ ਲਈ। ਜਿਹੜਾ ਕਰੇਗਾ, ਪਹਿਲ ਦੇ ਆਧਾਰ ਤੇ ਉਹਦਾ ਪੱਤਾ ਕੱਟਿਆ ਜਾਵੇਗਾ, ਕਿਉਂਕਿ Congress ਪਾਰਟੀ ਦਾ ਆਪਸੀ ਕਾਟੋ ਕਲੇਸ਼, Congress ਪਾਰਟੀ ਦੇ ਆਪਸੀ ਕਾਟੋ ਕਲੇਸ਼ ਦੇ ਕਾਰਨ Congress ਪਾਰਟੀ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਮਜ਼ਬੂਤ ਹੋਣ ਦੀ ਥਾਂ ਨਰਮ ਹੋਈਆਂ ਨੇ। ਇਹੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਿਆ, ਇਹੀ ਵੇਖਣ ਨੂੰ ਮਿਲਿਆ ਪੰਜਾਬ ਦੇ ਵਿੱਚ, ਹਰਿਆਣਾ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਤੇ ਬਿਹਾਰ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। Congress ਪਾਰਟੀ ਦੀ ਹਾਈ ਕਮਾਂਡ ਐਕਸ਼ਨ ਮੋਡ ਦੇ ਵਿੱਚ ਹੈ। ਜਿਹੜਾ ਕਿੰਤੂ ਪਰੰਤੂ ਕਰੇਗਾ, ਜਿਹੜਾ ਆਪਣੇ ਆਪ ਨੂੰ ਸੈਲਫ ਡਿਕਲੇਅਰਡ ਕਰੇਗਾ ਵੀ ਮੈਂ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਬਣਾਂਗਾ Congress ਪਾਰਟੀ ਦੀ ਹਾਈ ਕਮਾਂਡ ਵੱਲੋਂ, ਉਹਦਾ ਪੱਤਾ ਵੀ ਕੱਟ ਦਿੱਤਾ ਜਾਵੇਗਾ। ਇੱਧਰ ਜਿੰਨੇ ਵੀ Congress ਪਾਰਟੀ ਦੇ ਪੁਰਾਣੇ ਆਗੂ ਨੇ, ਜਿਹੜੇ ਆਪਣੇ ਆਪ ਨੂੰ ਦਾਅਵੇਦਾਰ ਮੰਨ ਰਹੇ ਸੀ ਆਪੋ ਆਪਣੇ ਹਲਕਿਆਂ ਤੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ, ਉਹਨਾਂ ਦੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਪਰ ਤੇ ਪੱਤੇ ਦੋਨੋਂ ਕੱਟ ਦਿੱਤੇ ਗਏ ਨੇ। ਨਵੇਂ ਚਿਹਰੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਜਿਹੜੇ ਹੈ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਣਗੇ। ਇਹ ਚਿਹਰੇ ਕਿਸ ਤਰ੍ਹਾਂ ਰੰਗਤ ਲੈ ਕੇ ਆਉਂਦੇ ਨੇ, ਇਹ ਚਿਹਰਿਆਂ ਤੇ ਭਰੋਸਾ ਕਿਉਂ ਆਖਰਕਾਰ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਕੀਤਾ ਗਿਆ, ਇਹਨਾਂ ਚਿਹਰਿਆਂ ਦੇ ਜਿਹੜੇ ਪੱਤੇ ਨੇ ਥੋੜੇ ਹੀ ਦਿਨਾਂ ਦੇ ਵਿੱਚ ਵਿੱਚ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਖੋਲ੍ਹ ਦਿੱਤੇ ਜਾਣਗੇ। ਤੇ ਦੂਸਰੇ ਪਾਸੇ Congress ਪਾਰਟੀ ਦੀ ਹਾਈ ਕਮਾਂਡ ਨੇ ਪੁਰਾਣੇ ਤਰਤਾਲੀ ਆਗੂਆਂ ਨੂੰ ਬਾਹਰ ਕੱਢਣ ਦਾ ਮਨ ਬਣਾ ਲਿਆ ਹੈ, ਲਿਸਟ ਜਾਰੀ ਕਰ ਦਿੱਤੀ ਹੈ, ਉਹਨਾਂ ਨੂੰ Congress ਪਾਰਟੀ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। Congress ਪਾਰਟੀ ਦੇ ਇਸ ਵੱਡੇ ਧਮਾਕੇ ਨੇ, ਵੱਡੇ ਐਲਾਨ ਨੇ Congress ਵਿੱਚ ਥਰਥੱਲੀ ਮਚਾ ਦਿੱਤੀ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ, ਜਿੱਥੇ ਇੱਕ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਅੱਸੀ ਨਵੇਂ ਚਿਹਰੇ ਜਿਹੜੇ ਨੇ ਉਤਾਰੇ ਜਾਣਗੇ, ਤੇ ਦੂਸਰੇ ਪਾਸੇ ਤਰਤਾਲੀ Congress ਪਾਰਟੀ ਦੇ ਵੱਡੇ ਆਗੂਆਂ ਤੇ ਡਿੱਗੀ ਗਾਜ਼, ਪਾਰਟੀ ਵਿੱਚੋਂ ਕੱਢੇ ਜਾਣਗੇ ਬਾਹਰ। ਸਿਆਸੀ ਜਗਤ ਵਿੱਚ ਹਾਹਾਕਾਰ ਮਚ ਗਈ ਹੈ Congress ਪਾਰਟੀ ਦੇ ਇਸ ਵੱਡੇ ਐਕਸ਼ਨ ਦੇ ਨਾਲ। ਆਖਰਕਾਰ ਇਹਨਾਂ ਤਰਤਾਲੀ ਆਗੂਆਂ ਦੀ ਕੀ ਗਲਤੀ ਸੀ? ਦੱਸਿਆ ਜਾ ਰਿਹਾ ਹੈ ਕਿ ਬਿਹਾਰ ਵਿਧਾਨ ਸਭਾ ਚੋਣਾਂ ਚੋਣਾਂ ਵਿੱਚ ਹਾਰ ਤੋਂ ਬਾਅਦ ਸੂਬਾ Congress ਇੱਕ ਵਾਰ ਮੁਸ਼ਕਲ ਸਮੇਂ ਵਿੱਚੋਂ ਗੁਜ਼ਰ ਰਹੀ ਹੈ। Congress ਪਾਰਟੀ ਨੇ ਬਿਹਾਰ ਵਿੱਚ ਆਪਣੇ ਤਰਤਾਲੀ ਆਗੂਆਂ ਵਿਰੁੱਧ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਅਨੁਸ਼ਾਸਨਹੀਣਤਾ ਲਈ ਕਾਰਵਾਈ ਕੀਤੀ ਹੈ। ਬਿਹਾਰ ਵਿੱਚ Congress ਨੇ ਦੋ ਸੌ ਤਰਤਾਲੀ ਸੀਟਾਂ ਵਿੱਚ ਸਿਰਫ ਛੇ ਵਿਧਾਨ ਸਭਾ ਦੀਆਂ ਸੀਟਾਂ ਤੇ ਜਿੱਤ ਹਾਸਲ ਕੀਤੀ। ਚੌਦਾਂ ਨਵੰਬਰ ਨੂੰ ਬਿਹਾਰ ਦੀਆਂ ਚੋਣਾਂ ਦੇ ਨਤੀਜੇ ਐਲਾਨੇ ਗਏ ਸੀ। ਇਸ ਤੋਂ ਦੋ ਦਿਨ ਬਾਅਦ ਸੂਬਾ Congress ਪ੍ਰਧਾਨ ਰਜੇਸ਼ ਕੁਮਾਰ ਨੇ ਇੱਕ ਸੂਬਾ ਪੱਧਰੀ ਅਨੁਸ਼ਾਸਨੀ ਕਮੇਟੀ ਦਾ ਗਠਨ ਕੀਤਾ ਸੀ। ਸੀਨੀਅਰ ਨੇਤਾ ਕਪਿਲ ਦੇਵ ਪ੍ਰਸਾਦ ਯਾਦਵ ਨੂੰ ਇਸ ਕਮੇਟੀ ਦਾ ਚੇਅਰਮੈਨ ਬਣਾਇਆ ਗਿਆ। ਇਸ ਕਮੇਟੀ ਨੇ ਹੁਣ ਤੱਕ ਸੱਤ ਆਗੂਆਂ ਨੂੰ ਕੱਢ ਦਿੱਤਾ ਹੈ ਅਤੇ ਛੱਤੀ ਹੋਰਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤੇ ਗਏ ਨੇ। ਕਿਸ ਵਿਰੁੱਧ ਕੀਤੀ ਗਈ ਕਾਰਵਾਈ? ਦੱਸਿਆ ਗਿਆ ਕਿ ਪਾਰਟੀ ਵਿੱਚ ਕੱਢੇ ਗਏ ਲੋਕਾਂ ਵਿੱਚ ਬਿਹਾਰ Congress ਦੇ ਸਾਬਕਾ ਉਪ ਪ੍ਰਧਾਨ ਰਾਜਕੁਮਾਰ ਰਾਜਨ, ਸ਼ਕੀਲ ਰਹਿਮਾਨ ਅਤੇ ਬਾਂਕਾ ਜ਼ਿਲ੍ਹਾ ਪ੍ਰਧਾਨ ਕੰਚਨ ਸਿੰਘ। ਪਾਰਟੀ ਵਿਰੋਧੀ ਗਤੀਵਿਧੀਆਂ ਦੀ ਕਾਰਵਾਈ ਦਾ ਸਾਹਮਣਾ ਕਰ ਰਹੇ ਛੱਤੀ ਹੋਰ ਵਿੱਚ ਖਗੜੀਆ ਦੇ ਸਾਬਕਾ ਵਿਧਾਇਕ ਛਤਰਪਤੀ ਯਾਦਵ ਅਤੇ ਗਜ਼ਾਨੰਦ ਸ਼ਾਹੀ, ਬਿਹਾਰ ਦੇ ਸਾਬਕਾ ਮੰਤਰੀ ਵੀਨਾ ਸ਼ਾਹੀ, Congress ਦੇ ਸਾਬਕਾ ਐਮਐਲਏ ਅਜੇ ਕੁਮਾਰ ਸ਼ਾਮਲ ਹਨ। ਯਾਨੀ ਕਿ ਛੇ ਬਾਹਰ ਕੱਢ ਦਿੱਤੇ ਗਏ ਨੇ, ਛੱਤੀਆਂ ਨੂੰ ਹੋਰ ਕਾਰਨ ਦੱਸੋ ਨੋਟਿਸ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਬਿਹਾਰ ਦੇ ਵਿੱਚ ਬੜਾ ਵੱਡਾ ਸਿਆਸੀ ਖਿਲਾਰਾ ਪੈ ਗਿਆ ਹੈ, ਹਾਹਾਕਾਰ ਹਾਹਾਕਾਰ ਮਚ ਗਈ ਹੈ ਕਿ ਤਰਤਾਲੀਆਂ ਲੀਡਰਾਂ ਨੂੰ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਬਾਹਰ ਕੱਢਿਆ ਜਾਵੇਗਾ, ਕਿਉਂਕਿ ਇਹ ਗਤੀ ਗਤੀਵਿਧੀਆਂ ਜਿਹੜੀਆਂ ਕਰ ਰਹੇ ਸੀ ਉਹ Congress ਪਾਰਟੀ ਦੇ ਬਿਲਕੁਲ ਉਲਟ ਕੀਤੀਆਂ ਜਾ ਰਹੀਆਂ ਸੀ। ਇੱਕ ਪਾਸੇ ਦੋ ਸੌ ਤਰਤਾਲੀ ਦੇ ਸੀਟਾਂ ਚੋਂ ਸਿਰਫ Congress ਪਾਰਟੀ ਛੇ ਜਿੱਤੀ। ਜਿਸ ਤਰ੍ਹਾਂ Congress ਪਾਰਟੀ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਫੇਰ ਬਦਲ ਮਿਲਣਗੇ, ਕਿਉਂਕਿ ਰਾਜਾ ਵੜਿੰਗ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਜਦੋਂ ਇਹ ਜਾਣਕਾਰੀ ਦਿੱਤੀ ਕਿ ਅੱਸੀ ਨਵੇਂ ਚਿਹਰੇ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਣਗੇ, ਤੇ ਇੱਥੋਂ ਪਤਾ ਲੱਗ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਲੋਕ ਅਨੁਸ਼ਾਸਨਹੀਣਤਾ ਕਰਦੇ ਨੇ Congress ਪਾਰਟੀ ਦੇ ਵਿੱਚ, ਉਹਨਾਂ ਦੇ ਵੀ ਪੱਤੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਕੱਟੇ ਜਾਣਗੇ। ਧੰਨਵਾਦ।